ਇੱਕ ਬੰਦੇ ਦਾ ਧੰਨਵਾਦ ਕਰਨਾ ਰਹਿ ਗਿਆ ਸਭ ਤੋਂ ਜ਼ਰੂਰੀ, ਕਿ ਤਹਿ ਦਿਲੋਂ ਤੇਰਾ ਧੰਨਵਾਦ ਮੋਦੀ, ਤਹਿ ਦਿਲੋਂ ਤੇਰਾ ਧੰਨਵਾਦ ਮੋਦੀ, ਜਿਹੜਾ ਕੀਤਾ ਏ ਤੰਗ ਹੜਤਾਲੀਆਂ ਨੂੰ। ਤਹਿ ਦਿਲੋਂ ਤੇਰਾ ਧੰਨਵਾਦ ਮੋਦੀ, ਜਿਹੜਾ ਕੀਤਾ ਏ ਤੰਗ ਹੜਤਾਲੀਆਂ ਨੂੰ। ਇਸੇ ਪੱਜ ਤਾਂ ਇੱਕ ਮੁੱਠ ਕਰ ਗਿਆ ਏ ਛੋਟੇ ਵੱਡਿਆਂ ਅਤੇ ਸਮਕਾਲੀਆਂ ਨੂੰ। ਪੂਰਬੀ ਪੱਛਮੀ ਉੱਤਰੀ ਦੱਖਣੀ ਕੀ, ਵਿੱਚ ਜਹੇ ਤੋਂ ਨਾਲ ਗੜ੍ਹਵਾਲੀਆਂ ਨੂੰ। ਆਗੂ ਖਰੇ ਤੇ ਅਸਲ ਆ ਰਹੇ ਅੱਗੇ, ਆਗੂ ਖਰੇ ਤੇ ਅਸਲ ਆ ਰਹੇ ਅੱਗੇ, ਖੂੰਜੇ ਲਾ ਕੇ ਅਖੌਤੀਆਂ ਜਾਅਲੀਆਂ ਨੂੰ। ਪੰਜੇ ਤੱਕੜੀਆਂ ਝਾੜੂ ਤੇ ਕਮਲ ਖਿੱਲਰੇ, ਪੰਜੇ ਤੱਕੜੀਆਂ ਝਾੜੂ ਤੇ ਕਮਲ ਖਿੱਲਰੇ, ਪਏ ਵੱਜਦੇ ਸਲੂਟ ਟਰਾਲੀਆਂ ਨੂੰ। ਪੰਜੇ ਤੱਕੜੀਆਂ ਝਾੜੂ ਤੇ ਕਮਲ ਖਿੱਲਰੇ, ਪਏ ਵੱਜਦੇ ਸਲੂਟ ਟਰਾਲੀਆਂ ਨੂੰ। ਹੁੰਦੀ ਪਈ ਏ ਤੇਰੀ ਤੋਏ ਤੋਏ ਕਿੰਨੀ, ਹੁੰਦੀ ਪਈ ਏ ਤੇਰੀ ਤੋਏ ਤੋਏ ਕਿੰਨੀ, ਪੁੱਛ ਸੱਦ ਕੇ ਜਰਾ ਪੜਤਾਲੀਆਂ ਨੂੰ। ਛੱਡ ਰਾਜ ਭਾਗ ਨਾ ਵੱਸ ਤੇਰੇ, ਛੱਡ ਰਾਜ ਭਾਗ ਨਾ ਵੱਸ ਤੇਰੇ, ਕਾਹਤੋਂ ਦਿੰਨਾ ਏ ਸੱਦੇ ਕੰਗਾਲੀਆਂ ਨੂੰ। ਘੜਾਮੇ ਰੋਮੀ ਦੀ ਨੇਕ ਸਲਾਹ ਮੰਨ ਕੇ, ਘੜਾਮੇ ਰੋਮੀ ਦੀ ਨੇਕ ਸਲਾਹ ਮੰਨ ਕੇ, ਓ ਜਾ ਕੇ ਵੇਚ ਲੈ ਚਾਹ ਦੀਆਂ ਪਿਆਲੀਆਂ ਨੂੰ, ਜਾ ਕੇ ਵੇਚ ਲੈ ਚਾਹ ਦੀਆਂ ਪਿਆਲੀਆਂ ਨੂੰ, ਜਾ ਕੇ ਵੇਚ ਲੈ ਚਾਹ ਦੀਆਂ ਪਿਆਲੀਆਂ ਨੂੰ।